ਇਹ ਦੇਖੋ ਕੀ ਹੋ ਰਿਹਾ ਏ, ਇੱਕ ਗਰੀਬ ਦੇ ਉੱਤੇ ਸਰੇਆਮ ਜ਼ੁਲਮ ਹੋ ਰਿਹਾ ਏ। ਆਸ-ਪਾਸ ਖੜੇ ਲੋਕ ਵੀ ਖਾਕੀ ਦੇ ਡਰ ਤੋਂ ਕੁਝ ਨਹੀਂ ਬੋਲ ਰਹੇ। ਪੁਲਿਸ ਕੋਲੋਂ ਮਾਰ ਖਾ ਰਹੇ ਇਸ ਸ਼ਖਸ ਦਾ ਨਾਮ ਗੁਰਦੀਪ ਸਿੰਘ ਹੈ। ਇਹ ਲੁਧਿਆਣਾ ਦੇ ਪਾਸਪੋਰਟ ਦਫ਼ਤਰ ਦੇ ਬਾਹਰ ਫਾਈਲਾਂ ਵੇਚਦਾ ਏ। ਤੁਸੀਂ ਦੇਖੋ ਇਸ ਦੇ ਸਰੀਰ ਦੇ ਉੱਤੇ ਬਣੇ ਪੁਲਿਸ ਦੀ ਮਾਰ ਦੇ ਨਿਸ਼ਾਨ। ਹੁਣ ਤੁਹਾਨੂੰ ਇਸ ਸ਼ਖਸ ਦਾ ਕਸੂਰ ਵੀ ਦੱਸ ਦਿੰਨੇ ਆ। ਗੁਰਦੀਪ ਦੀ ਮੰਨੀਏ ਤੇ ਦੋ ਪੀਸੀਆਰ ਵਾਲੇ ਉਸ ਕੋਲੋਂ ਪੈਸੇ ਮੰਗ ਰਹੇ ਸਨ, ਪਰ ਉਸ ਨੇ ਅੱਜ ਸਵੇਰ ਦੀ ਬੋਣੀ ਨਹੀਂ ਸੀ ਕੀਤੀ। ਜਦ ਬੋਣੀ ਨਹੀਂ ਹੋਈ ਤਾਂ ਉਸਨੇ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ। ਬਸ ਫੇਰ ਕੀ ਸੀ, ਪੁਲਿਸ ਮੁਲਾਜ਼ਮ ਇਨਸਾਨੀਅਤ ਭੁੱਲ ਗਏ। ਇਸ ਦੇ ਸਰੀਰ ਤੇ ਬਣੇ ਡੰਡਿਆਂ ਦੀ ਮਾਰ ਦੇ ਇਹ ਨਿਸ਼ਾਨ ਪੁਲਿਸ ਦੇ ਜ਼ੁਲਮ ਦੀ ਕਹਾਣੀ ਖੁਦ ਬਾ ਖੁਦ ਬਿਆਨ ਕਰ ਰਹੇ ਨੇ। ਪੁਲਿਸ ਮੁਲਾਜ਼ਮ ਇਸ ਗੁਰਦੀਪ ਨਾਮਕ ਸ਼ਖਸ ਤੇ ਜ਼ੁਲਮ ਕਰਦੇ ਕੈਮਰੇ 'ਚ ਤਾਂ ਕੈਦ ਹੋ ਗਏ ਨੇ, ਪਰ ਮੌਕੇ ਦੇ ਉੱਤੋਂ ਭੱਜਣ 'ਚ ਕਾਮਯਾਬ ਹੋ ਗਏ। ਗੁਰਦੀਪ ਪਾਸਪੋਰਟ ਸੇਵਾ ਕੇਂਦਰ ਦੇ ਬਾਹਰ ਫਾਈਲਾਂ ਵੇਚਦਾ ਹੈ। ਉਸ ਦੇ ਰੋਜ਼ਗਾਰ ਦੇ ਇਸ ਸਾਧਨ ਦੇ ਬਦਲੇ ਪੁਲਿਸ ਮੁਲਾਜ਼ਮ ਕਥਿਤ ਤੌਰ ਤੇ ਉਸ ਕੋਲੋਂ ਪੈਸੇ ਮੰਗਣਾ ਚਾਹੁੰਦੇ ਸਨ। ਬੋਣੀ ਨਹੀਂ ਹੋਈ ਤੇ ਪੈਸੇ ਨਹੀਂ ਦਿੱਤੇ। ਤੁਸੀਂ ਆਪ ਹੀ ਸੁਣੋ।
ਹੁਣ ਕੀ ਨਾਮ ਹੈ ਜੀ ਤੁਹਾਡਾ?
ਗੁਰਦੀਪ।
ਕੀ ਮਾਮਲਾ ਕੀ ਹੋਇਆ ਜੀ?
ਆ ਕੇ ਮੈਂ ਬੈਠਾ ਹੈ ਸੀ, ਆ ਕੇ ਕੁੱਟ ਕੇ ਕੁੱਟ ਕੇ ਭੱਜ ਗਏ ਬਸ। ਫਾਈਲਾਂ ਚੱਟੀਆਂ, ਛੋ- ਸੋਟੀਆਂ ਮਾਰੀਆਂ ਬਸ।
ਕਿਉਂ ਮਾਰੀਆਂ ਸੋਟੀਆਂ?
ਪਤਾ ਨਹੀਂ ਆ, ਪਤਾ ਨਹੀਂ ਕੀ ਕਰਕੇ ਮਾਰੀ ਹੈ ਜੀ।
ਕੌਣ ਸੀਗੇ ਪੁਲਿਸ ਵਾਲੇ?
ਆ ਖਾਣੇ ਕਰਦੇ ਆ ਦੋ।
ਪੀਸੀਆਰ ਵਾਲੇ ਸੀਗੇ।
ਪੇਚੀ ਵਾਲੇ।
ਟੀਚਰ ਵਾਲੇ ਸੀ?
ਆਹੋ, ਦੋ।
ਕੀ ਕਹਿੰਦੇ ਆ ਕੇ ਤੁਹਾਨੂੰ?
ਹੈਂ?
ਆ ਕੇ ਕੀ ਕਹਿੰਦੇ ਤੁਹਾਨੂੰ?
ਸੋਟੀਆਂ ਮਾਰੀਆਂ ਬਸ, ਕੁਛ ਹੀ ਨਹੀਂ ਕਿਹਾ ਬਸ।
ਨਹੀਂ, ਮਾਰਨ ਦਾ ਕਾਰਨ ਕਿਸੇ ਨੇ ਪੁੱਛਿਆ ਨਹੀਂ? ਇੱਥੇ ਇੰਨੇ ਜਾਣੇ ਲੋਕ ਸੀਗੇ, ਇੰਨੇ ਲੋਕ ਸੀ ਉੱਥੇ, ਕਿਸੇ ਨੇ ਪੁੱਛਿਆ ਨਹੀਂ?
ਹੈਂ? ਪੈ- ਪੈਸੇ ਪੈਸੇ ਮੰਗਦੇ ਸੀ ਬਸ, ਉਹ ਕੁਛ ਹੀ ਨਹੀਂ ਹੈ, ਮਾਰ ਮਾਰ ਕੇ ਭੱਜ ਗਏ ਬਸ।
ਕੀ ਕਹਿੰਦੇ ਕੀ ਸੀਗੇ ਤੁਹਾਨੂੰ?
ਪੈਸੇ ਮੰਗਦੇ ਸੀ ਬਸ।
ਤੇ ਤੁਸੀਂ ਕੀ ਕਿਹਾ?
ਮੈਂ ਨਾ ਮੈਂ ਪੈਸੇ ਦੇਣੇ ਨਹੀਂ, ਮੈਂ ਤਾਂ ਮੈਂ ਨਾ ਮੈਂ ਬੌੜੀ ਨਹੀਂ ਕੀਤੀ ਦਿੱਤੀ, ਆ ਕੇ ਕੁੱਟਣ ਆਉਂਦੀ ਆ। ਆ ਕੇ ਕੁੱਟਿਆ ਉਹਨਾਂ ਨੇ, ਸੋਟੀਆਂ ਮਾਰੀਆਂ ਬਸ, ਵੱਢ ਵੱਢ ਸੋਟੀਆਂ ਮਾਰੀਆਂ, ਮੇਰੇ ਲੀਰ ਪੈ ਗਏ ਬਸ, ਭੱਜ ਗਏ ਮਾਰ ਕੇ।
ਤੁਸੀਂ ਕੀ ਵੇਚਦੇ ਕੀ ਹੋ ਜੀ?
ਆ ਵਾਈ ਕਬਰ ਵੇਚਦੇ।
ਫਾਈਲ ਕਵਰ ਵਿੱਚ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਬਸ ਮੈਂ ਹੀ ਕਰਦਾ ਬਸ ਜੇ ਗੱਲ ਸਾਹ ਮਿਲੇ ਬਸ, ਜੇ ਮਾਰਿਆ ਉਹਨਾਂ ਨੇ ਬਸ, ਮੈਂ ਹੀ ਕਹਿਣਾ ਜਾਂਦਾ ਬਸ।
ਮੈਨੂੰ ਇਨਸਾਫ ਮਿਲੇ।